ਇਹ ਕੀ ਹੁੰਦੀ ਹੈ?
ਮੰਮੀ ਤੁਸੀਂ ਗੁੱਸਾ ਕਿਉਂ ਹੁੰਦੀ ਪਈ?
ਹੈ? ਨਹੀਂ ਤੇ ਇਹ ਕੀ ਕਰਨ ਦੇ ਹੋ? ਨਾ ਮੈਂ ਤੁਹਾਡੀ ਕੀ ਲੱਗਦੀ ਆ? ਕੀ ਲੱਗਦੀ ਮੈਂ ਤੁਹਾਡੀ?
ਮੰਮੀ।
ਤੇ ਫਿਰ ਇਹ ਕੀ ਕਰਨ ਦੇ ਹੋ? ਦੱਸੋ ਮੈਨੂੰ ਕੀ ਕਰਨ ਦੇ ਹੋ? ਦੇ ਤੇਰੇ ਦੀ ਭਾਂਡੇ ਜੁੱਠੇ, ਜਾਓ ਕਿਤੇ ਚਾਰ ਦਿਨ ਨਾਨਕੇ ਚਲੇ ਜਾਓ। ਹਾਏ ਵੇ ਰੱਬਾ।
ਕੁਛ ਕੀਤਾ ਹੀ ਨਹੀਂ।
ਨਾ ਮੇਰੇ ਪਿਓ ਨੇ ਆ ਕੇ ਕੀਤਾ, ਇੰਨਾ ਭਾਂਡਾ ਝੂਠਾ। ਹਾਏ ਰੱਬਾ ਮੇਰਿਆ।
ਕੀ ਹੋ ਗਿਆ ਅੰਜੂ? ਕੀ ਰੌਲਾ ਪਾਇਆ ਈ?
ਇੱਕ ਤਾਂ ਤੁਹਾਡੀ ਕਸਰ ਰਹਿ ਗਈ ਸੀ। ਆ ਮੈਂ ਹੁਣ ਭਾਂਡਾ ਧੋਤਾ ਹੈ ਤੇ ਫੇਰ ਇਹਨਾਂ ਟਾਲ ਇਕੱਠਾ ਹੋ ਗਿਆ। ਔਰ ਨਾ ਬੇਬੇ, ਮੈਨੂੰ ਘਰ ਵਿੱਚ ਕੰਮ ਲਈ ਬਣਾ ਕੇ ਲਿਆਈ ਆ ਜਾਂ ਮੈਨੂੰ ਨੂੰਹ ਬਣਾ ਕੇ ਲਿਆਈ ਆ?
ਹਾਏ ਹਾਏ, ਤੈਨੂੰ ਮੌਤ ਪੈਂਦੀ ਕੰਮ ਕਰਦੀ ਨੂੰ?
ਨਾ ਨਾ, ਮੌਤ ਨਹੀਂ ਪੈਂਦੀ ਮੈਨੂੰ, ਮੈਨੂੰ ਗੱਛ ਪੈਂਦੀ, ਗੱਛ।
ਫਿੱਟੇ ਮੂੰਹ, ਜਾ ਸਕੰਜਵੀ ਬਣਾ ਘੁੱਟ, ਮੈਨੂੰ ਦੇ ਤੇ ਆਪ ਵੀ ਪੀ ਲੈ।
ਹਾਏ ਰੱਬਾ, ਉਹ ਕਿਤੇ ਮੈਨੂੰ ਜੱਗ ਬਣਾ ਕੇ ਮੇਰੇ ਚ ਨਿੰਬੂ ਮਿਰਚਾਂ ਸਾਰਾ ਜੋ ਪਾ ਕੇ ਬਣਾਣਾ, ਪੀ ਲਓ ਮੈਨੂੰ ਇੱਕ ਵਾਰੀ, ਮੇਰਾ ਖੂਨ ਪੀਨੇ ਹੋ। ਜਾ ਚੱਲ ਜਾ ਮਾਤਾ, ਬਣਾ ਲੈਣੀ ਮੈਂ।
ਜਾ ਦਫਾ ਹੋ। ਅੰਜੂ, ਤੂੰ ਅੱਖਾਂ ਬੰਦ ਕਰਕੇ ਪਈ ਐ, ਕੀ ਹੋਇਆ?
ਮੰਮੀ, ਮੈਂ ਅੱਖਾਂ 'ਚ ਗੁਲਾਬ ਜਲ ਪਾਇਆ ਵੈ। ਕਹਿੰਦੇ ਨੇ ਅੱਖਾਂ 'ਚ ਗੁਲਾਬ ਜਲ ਪਾਓ ਨਾ, ਅੱਖਾਂ ਸਾਫ਼ ਰਹਿੰਦੀਆਂ ਨੇ। ਤੁਸੀਂ ਵੀ ਪਾ ਕੇ ਤੇ ਬਹਿ ਜਾਓ ਲਾਗੇ।
ਅੱਛਾ, ਗੱਲ ਸੁਣ, ਮੈਨੂੰ ਨਾ ਇੱਕ ਪੰਜਾਹ ਰੁਪਈਏ ਦੇ।
ਉਹ ਕਿਉਂ?
ਨਹੀਂ, ਮੈਂ ਨਿੰਬੂ ਲਿਆਉਣੇ ਆ।
ਆਏ ਹਾਏ, ਇੱਕ ਤੁਸੀਂ ਤੇ ਇੱਕ ਤੁਹਾਡੇ ਨਿੰਬੂ ਬੜੇ ਮਸ਼ਹੂਰ ਨੇ ਪੂਰੇ ਸ਼ਹਿਰ ਵਿੱਚ। ਕੋਈ ਗੱਲ ਨਹੀਂ, ਕੋਠੇ ਮੈਂ ਲਵਾ ਦਾਂਗੀ ਤੁਹਾਨੂੰ ਪੇੜ ਇੱਕ ਦਿਨ। ਨਿੰਬੂ ਚੋੜ ਚੋੜ ਕੇ, ਚੋੜ ਚੋੜ ਕੇ ਤੁਸੀਂ ਪੀ ਲੈਣਾ ਨਿੰਬੂ ਪਾਣੀ।
ਉਹ ਤੇ ਜਦੋਂ ਲੱਗਣਗੇ ਉਦੋਂ ਹੀ ਨਿਚੋੜਾਂਗੀ, ਹੁਣ ਤੇ ਦੇ।
ਦੇਣ ਲੱਗੀ ਆ।
ਪੰਜਾਹ ਰੁਪਈਏ ਦੇਣੇ, ਕਿੱਡੀਆਂ ਗੱਲਾਂ ਬਣਾਉਂਦੀ
ਆ ਦੋਨਾਂ 'ਚ ਪੰਜਾਹ ਦਾ ਨੋਟ ਕਿਹੜਾ ਹੈ?
ਆਹ ਵਾਲਾ।
ਆਹ ਵਾਲਾ?
ਹਾਂ।
ਹਾਂ, ਤੁਸੀਂ ਏਦਾਂ ਕਰੋ, ਇਹ ਫੜੋ ਸੌ ਰੁਪਿਆ ਤੇ ਜਾ ਕੇ ਨਾ ਨਿੰਬੂ ਲੈ ਆ ਤੇ ਪੰਜਾਹ ਰੁਪਏ ਮੈਨੂੰ ਬਾਕੀ ਲਿਆ ਦਿਓ। ਜਾਓ।
ਡੈਡੀ।
ਦਾਦੀ, ਤੂੰ ਤਾਂ ਫਸ ਗਈ।
ਫਸ ਗਈ, ਫਸ ਗਈ। ਆ ਵੇਲਾ ਤੇਰੀ ਮਾਂ ਕਿੱਡੀ ਚਲਾਕ ਈ।